ਬਜ਼ੁਰਗੋ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਓ ਜੀ ਮਹਾਰਾਜ।
ਬਾਬਾ ਜੀ, ਆਪਣਾ ਨਾ ਆਟੇ ਦੀ ਬੋਰੀ ਲੈ ਕੇ ਜਾਣੀ ਆ, ਲੈ ਜਾਓਗੇ? ਪੈਸੇ ਮੈਂ ਦਊਂਗਾ।
ਕਿੱਥੇ ਖਾਣ?
ਆਹ ਦਮਦਮਾ ਸਾਹਿਬ ਗੁਰਦੁਆਰਾ ਹੈਗਾ ਨਾ, ਉੱਥੇ ਮੈਂ ਦੇਣੀਆਂ ਹੈਗੀਆਂ।
ਹਾਂ,
ਇੱਕੋ ਹੀ ਆ ਬੋਰੀ ਵੀਹ ਵੀਹ ਕਿਲੋ ਦੀ।
ਲੈ ਜੋ ਜਾਇਜ਼ ਦੇ ਦਿਓ, ਜੋ ਜਾਇਜ਼ ਦੇ ਦਿਓ।
ਕਿੰਨੇ ਪੈਸੇ ਬਜ਼ੁਰਗੋ? ਨਹੀਂ ਨਹੀਂ, ਕਿੰਨੇ ਕਿੰਨੇ? ਅੱਛਾ, ਤੇ ਕਿੰਨੇ ਪੈਸੇ ਕਮਾਏ ਸਵੇਰ ਦੇ?
ਦੇ ਦੇ ਸਾਰੇ ਸੱਠ ਰੁਪਏ ਕਮਾਏ।
ਸੱਠ ਰੁਪਏ ਕਮਾਏ। ਕਿੰਨੀ ਉਮਰ ਕਿੰਨੀ ਪਿਆਰਿਓ?
ਉਮਰ ਵੇਖ ਲਓ ਤੁਹਾਨੂੰ
ਧੰਨ ਗੁਰੂ ਰਾਮਦਾਸ, ਹੁਣ ਅੱਸੀ ਸਾਲ ਦੇ ਹੋਣੇ ਆ ਹਨਾ?
ਆ ਅੱਸੀ ਪੰਜਾਹ ਚੁਰਾਸੀ ਕੁ ਦਾ ਮਤਲਬ ਵੀ ਚੁਰਾਸੀ ਪਚਾਸੀ ਦੀ ਮਤਲਬ ਵੀ ਹੇੜ ਗੇੜ ਕਿੱਥੇ।
ਠੰਡ ਬੜੀ ਬਾਬੇ ਜੀ। ਹੋਣੇ ਆ, ਉਮਰ ਹੋਣੀ ਆ। ਚਲੋ ਪਿਆਰਿਓ, ਆਜੋ ਫਿਰ। ਹੈਂ, ਆ ਗਿਆ, ਆ ਗਿਆ ਮੈਂ।
ਚਲੋ ਚਲੋ
ਚਲੋ, ਧੰਨ ਗੁਰੂ ਰਾਮਦਾਸ। ਬਜ਼ੁਰਗ ਕਿੰਨੀ ਉਮਰ ਦੇ ਆ। ਸੋ ਬਜ਼ੁਰਗਾਂ ਨੂੰ ਕਿਹਾ ਸੀ ਕਿ ਉੱਥੋਂ ਆਟੇ ਦੀ ਬੋਰੀਆਂ ਫੜਨੀਆਂ ਤੇ ਬਜ਼ੁਰਗ ਆ ਰਹੇ ਆ ਰਿਕਸ਼ੇ ਤੇ, ਤੇ ਮੈਂ ਪਹਿਲੇ ਆ ਕੇ ਖੜ ਗਿਆ ਦੁਕਾਨ ਤੇ ਭਾਈ ਸਾਹਿਬ ਦੀ, ਜਿੱਥੋਂ ਅਸੀਂ ਇਹਨਾਂ ਨੂੰ ਕੱਪੜੇ ਦਵਾਉਣੇ ਆ। ਸੋ ਬਜ਼ੁਰਗਾਂ ਨੂੰ ਕਹਿੰਦੇ ਇੱਥੋਂ ਚਾਹ ਪੀਣੇ ਆ। ਬਜ਼ੁਰਗੋ ਆ ਗਏ ਬਜ਼ੁਰਗ। ਪਾਪਾ ਜੀ, ਇੱਥੇ ਮੜਾ ਰੋਕ ਦੋ। ਮੈਂ ਕਿਹਾ ਆ ਚਾਹ ਪੀਣੀ ਏ? ਮੇਰਾ ਆਪਣੀ ਸ਼ੋਪ ਆ, ਚਾਹ ਪੀਣੇ ਨਾਲੇ ਕੁਝ ਖਾਣੇ ਆ ਤੇ ਫਿਰ ਮੁੜ ਕੇ ਚੱਲਦੇ ਆ। ਆਜੋ, ਸਾਈਡ ਤੇ ਲਾ ਲਓ, ਆਜੋ ਸਾਈਡ ਤੇ ਲਾ ਲਓ, ਚਾਹ ਪੀਣੇ, ਠੰਡ ਬੜੀ ਆ ਬਜ਼ੁਰਗੋ।
ਹਾਂਜੀ,
ਤੇ ਤੁਸੀਂ ਪਾਇਆ ਵੀ ਪਤਲਾ ਜਿਹਾ ਪਜਾਮਾ ਵਾ ਤੇ ਲਾ ਲਓ ਸਾਈਡ ਤੇ।
ਕੀ ਕਰਨਾ ਹੁਣ ਫਿਰ?
ਹੈਂ,
ਤੈਨੂੰ ਪਤਾ ਮਾੜੇ ਕਮਾ ਚੜਿਆ, ਜਿੰਨਾ ਚਿਰ ਗੁਜ਼ਾਰਾ ਹੁੰਦਾ ਆਪਣਾ ਟਾਈਮ ਪਾਸ ਕਰਦੇ ਆ।
ਅੱਛਾ, ਕਿੱਥੋਂ ਆਉਂਦੇ ਹੋ? ਕਿਹੜਾ ਪਿੰਡ ਆਪਣਾ?
ਪਹਿਲੇ ਤਾਂ ਅਸੀਂ ਸ਼ਹਿਰ 'ਚ ਰਹਿੰਦੇ ਹਾਂ, ਕਿਰਾਏ 'ਤੇ ਰਹਿੰਦੇ ਹਾਂ।
ਅੱਛਾ, ਰਿਕਸ਼ਾ ਵੀ ਕਿਰਾਏ ਤੇ ਆ?
ਰਕਸ਼ਾ ਲਿਆ ਹੁਣ ਜੇ ਆਪਣਾ ਲਿਆ ਵਾ।
ਵਾਹਿਗੁਰੂ ਵਾਹਿਗੁਰੂ।
ਹਾਂਜੀ, ਮਾਲਕ ਨੇ ਕਿਰਪਾ ਕਰਤੀ, ਸਤਿਗੁਰ ਨੇ ਇਹ ਦੇ ਦਿੱਤਾ ਥੋੜ੍ਹੇ ਥੋੜ੍ਹੇ ਕਰਕੇ।
ਅੱਛਾ ਅੱਛਾ, ਨਹੀਂ ਹੁਣ ਤੁਸੀਂ ਕੱਪੜੇ ਨੇ ਤੇ ਪਤਲੇ ਪਾਏ ਆ, ਠੰਡ ਇੰਨੀ ਆ ਤੇ ਬਾਬਿਓ ਕੱਪੜੇ ਨਹੀਂ ਹੈਗੇ?
ਹਾਂ, ਕੱਪੜੇ ਹੁੰਦੇ ਫਿਰ ਇਸ ਤਰ੍ਹਾਂ ਦੇ ਪਾਉਣੇ ਸੀ, ਮੋ- ਮੋਟੇ ਹੈ ਹੀ ਨਹੀਂ।
ਅੱਛਾ, ਹੈ ਨਹੀਂ, ਹੈ ਨਹੀਂ ਕੱਪੜੇ। ਅੱਛਾ ਚਲੋ ਆਜੋ, ਮੈਂ ਆਪਾਂ ਨਾ ਪਹਿਲੇ ਚਾਹ ਪੀ ਲਈਏ, ਲਾ ਲਓ ਸਾਈਡ ਤੇ। ਹੈਂ, ਤੇ ਚਾਹ ਪੀ ਲਈਏ, ਆਜੋ। ਆਹ ਆਹ ਲਾਓ ਸਾਈਡ ਤੇ ਲਾਓ।
ਕੋਈ ਕੋਈ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਸ਼ੀਸ਼ਾ ਲੱਗਾ, ਚਾਹ ਪੀਣੇ ਆਜੋ। ਬਾਹਰ ਤੇ ਬਾਬੇ ਠੰਡ ਬੜੀ ਆ ਤੇ ਆਜੋ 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 ਆਜੋ, ਕੋਈ ਨਹੀਂ, ਠੰਡ ਬੜੀ ਬਾਹਰ ਤੇ।
ਕੋਈ ਨੀ, ਕੋਈ ਉਹ ਹੈ ਸਾਈਂ, ਉਹ ਕੀ ਕਰਨਾ ਵੇਖੋ ਜੀ, ਟਾਈਮ ਪਾਸ ਕਰਨਾ ਹੁੰਦਾ ਮਾੜਾ ਮੋਟਾ।
ਬਾਜੋ ਦੇ ਕੁਰਸੀ ਬਹਿਣ ਦੇ, ਇੱਧਰ ਆ ਸਾਈਡ ਤੇ ਬਹੁਤ ਹੈ।
ਤੁਹਾਨੂੰ ਪਤਾ ਵੀ ਬੱਚੇ ਜਿਹੜੇ ਆ ਛੋ ਆਪਣਾ ਵੀ ਛੋਟੇ ਛੋਟੇ ਹੈਗੇ ਸੀ, ਉਹ ਪਿੱਛੇ ਹਟ ਗਏ ਆ।
ਹਾਂ ਹਾਂ, ਵਾਹਿਗੁਰੂ ਵਾਹਿਗੁਰੂ। ਠੀਕ ਆ। ਅੱਛਾ, ਤੇ ਪਾਪਾ ਜੀ ਇਹਨਾਂ ਪਤਲਾ ਪਾਇਆ ਜੇ ਤੇ ਪਜਾਮਾ, ਠੰਡ ਨਹੀਂ ਲੱਗਦੀ?
ਅਸੀਂ ਆਪਣੇ ਦੋਵੇਂ ਜੀ ਆ। ਤੁਹਾਨੂੰ ਤੇ ਦੱਸਿਆ,
ਅੱਛਾ, ਹੈ ਨਹੀਂ ਕੱਪੜੇ ਨਹੀਂ ਹੈਗੇ ਹੋਰ।
ਕੱਪੜੇ ਇੱਥੇ ਹੀ ਗਰਮੀਆਂ ਦੇ ਨੇ, ਟਾਈਮ ਪਾਸ ਕਰਦੇ ਆ ਤੇ ਇੱਥੇ ਹੀ ਮਹਾਰਾਜ ਟਾਈਮ ਪਾਸ ਕਰੀ ਜਾਂਦਾ।
ਵਾਹਿਗੁਰੂ ਵਾਹਿਗੁਰੂ। ਸਰਦੀਆਂ 'ਚ ਵੀ ਹਾਂਜੀ। ਹੂੰ, ਇਹ ਸਾਡੇ ਸਿੱਖਾਂ ਦੇ ਹਾਲ ਆ ਜੀ, ਗਰੀਬਾਂ ਦੇ।
ਮਾੜਿਆਂ ਨੂੰ ਕੋਈ ਪੁੱਛਦਾ ਨਹੀਂ ਬਾਬਾ ਜੀ।
ਪੁੱਛਦਾ ਬਾਬਾ ਜੀ, ਗੁਰੂ ਗੁਰੂ ਸਾਹਿਬ ਤੋਂ ਪੁੱਛਦੇ ਆ, ਗੁਰੂ ਰਾਮਦਾਸ ਪਾਤਸ਼ਾਹ।
ਦੇਖੋ ਜੀ, ਇੱਕ ਗੱਲ ਸੁਣੋ, ਮੇਰੀ ਬੇਨਤੀ ਹੈ, ਜੋ ਇੱਥੋਂ ਤੱਕ ਆ ਗਏ ਆ, ਸਾਡੀ ਕਿਸੇ ਨੇ ਪੈਨਸ਼ਨ ਨਹੀਂ ਹਾਲੇ ਤੱਕ ਲਵਾਈ।
ਹਾਂ, ਹੂੰ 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 ਹੂੰ।
ਗਰੀਬ ਮਾੜੇ ਦੀ ਕੋਈ ਸੁਣਦਾ ਨਹੀਂ ਗਾ।
ਬਾਬੇ ਫਿਰ ਤੁਸੀਂ ਬਾਬਾ ਜੀ ਨੂੰ ਕਿਉਂ ਨਹੀਂ ਕਹਿੰਦੇ? ਗੁਰੂ ਰਾਮਦਾਸ ਪਾਤਸ਼ਾਹ ਨੂੰ ਕਿਹਾ ਕਰੋ ਨਾ, ਕਿਉਂ ਨਹੀਂ ਕਹਿੰਦੇ?
ਉਹ ਜਾਈਦਾ ਇੱਥੇ ਕਿਸੇ ਵਿੱਚ ਦੋ ਦੋ ਦਰਸ਼ਨ ਕਰੀਦੇ ਮਹਾਰਾਜ ਦੇ।
ਨਹੀਂ ਕਿਹਾ ਕਰੋ ਨਾ ਬਾਬਾ ਜੀ, ਕਿਹਾ ਕਰੋ। ਨਹੀਂ, ਅੱਛਾ, ਹਾਂ, ਮਿਲਦਾ ਰੋਜ਼ ਹੀ ਆ, ਸੌ ਡੇਢ ਸੌ ਦਿੰਦੇ ਆ ਮਹਾਰਾਜ।
ਚਲੋ ਕਰ ਹੀ ਦਿੰਦੇ, ਕਦੀ ਸੌ ਹੋ ਗਿਆ, ਕਦੀ ਡੇਢ ਸੌ ਹੋ ਗਿਆ, ਕਦੀ ਸੌ ਹੋ ਗਿਆ, ਕਦੀ ਡੇਢ ਸੌ ਹੋ ਗਿਆ।
ਹੂੰ ਦਿੰਦੇ ਆ।
ਇੰਨਾ ਕੁ ਮਤਲਬ ਵੀ ਆਪਣੀ ਚੁੱਲ੍ਹੇ ਦਾ ਖਰਚਾ ਤੁਹਾਨੂੰ ਪਤਾ ਸੌ ਡੇਢ ਸੌ ਖੰਡ ਸਿਲੰਡਰ ਵੀ ਖਾਂਦਾ ਵਾ, ਕਿਉਂਕਿ ਤੁਹਾਨੂੰ ਪਤਾ ਨਹੀਂ
ਹੂੰ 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 ਤੁਹਾਨੂੰ ਗੁਰੂ ਰਾਮਦਾਸ ਪਾਤਸ਼ਾਹ ਤੇ ਵਿਸ਼ਵਾਸ ਹੈਗਾ ਬਾਬਿਓ? ਹੈਗਾ?
ਹੈਗਾ। ਉਹਨਾਂ ਦੀ ਉਹਨਾਂ ਦੀ ਆਸ 'ਤੇ ਸਾਨੂੰ ਜਿਹੜੀ ਰੋਟੀ ਆ ਉਹਨਾਂ ਦੀ ਤੋਂ ਮਿਲ
ਰੋਟੀ ਹਾਂ ਉਹ ਮਿਲਦੀ ਆ, ਮਤਲਬ ਹੈਗੇ ਆ ਗੁਰੂ ਰਾਮਦਾਸ ਪਾਤਸ਼ਾਹ ਹੈਗੇ ਆ, ਉਹ ਜਿਉਂਦੇ ਗੁਰੂ ਆ, ਹੈਗੇ ਆ, ਜਿਉਂਦੇ ਆ।
ਹੈਗੇ। ਹਾਂਜੀ, ਜਿਉਂਦੇ ਜਿਸ ਤਰ੍ਹਾਂ ਮੰਨਦੇ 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 ਆ ਜੀ, ਮੰਨਦੇ।
ਤੁਸੀਂ ਮੰਨਦੇ ਹੋ ਹੈਗੇ ਆ ਗੁਰੂ ਸਾਹਿਬ? ਹੈਗੇ ਆ, ਹੈਗੇ ਆ, ਗੁਰੂ ਰਾਮਦਾਸ ਪਾਤਸ਼ਾਹ ਹੈਗੇ ਆ, ਉਹ ਦਿੰਦੇ ਆ, ਰੋਟੀ ਦਿੰਦੇ ਆ।
ਰੋਟੀ ਉਹਨਾਂ ਦੇ ਸਿਰ ਤੇ ਖਾਈ ਦੀ, ਉਹਨਾਂ ਦੇ ਜਦੋਂ ਗੇੜਾ ਚੱਲਦਾ ਗੋਡਾ ਨੱਕ ਗੋਡਾ ਰੱਖਦੀ ਮਹਾਰਾਜ।
ਵਾਹਿਗੁਰੂ ਵਾਹਿਗੁਰੂ। ਹੂੰ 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 ਗੁਰੂ ਰਾਮਦਾਸ ਪਾਤਸ਼ਾਹ ਦਿਓ ਰੋਟੀ ਦਿਓ। ਬਾਬਾ ਜੀ ਕੋਈ ਨਹੀਂ ਪੁੱਛਦਾ ਸਾਨੂੰ, ਕੋਈ ਨਹੀਂ ਪੁੱਛਦਾ।
ਕੋਈ ਵੇਖੋ ਜੀ, ਜਿੰਨੇ ਵੇਖੋ ਮਹਾਰਾਜ ਜੀ, ਜਿੰਨੇ ਲੋਕ ਵੱਡੇ ਹੋ ਗਏ ਤਾਂ ਚੜਾਈ
ਕਿਸੇ ਨੇ ਕਿਸੇ ਨੇ ਕਦੀ ਤੁਹਾਨੂੰ ਹੂੰ ਹੂੰ ਉਹਨੇ ਦਿਲ ਛੋਟੇ ਹੋ ਗਏ। ਹੂੰ ਹੂੰ
ਦੇਊ ਉਹ ਉਹਦੇ ਵਿੱਚੋਂ ਕੋਈ ਜਿਹਦੇ ਵਿੱਚ ਰੱਬ ਵਸਦਾ, ਜਿਹਦੇ ਵਿੱਚ ਗੁਰੂ ਵਸਿਆ।
ਹੂੰ ਹੂੰ ਅੱਛਾ ਬਜ਼ੁਰਗੋ, ਕਿੰਨੇ ਪੈਸੇ ਹੁਣ ਤੁਹਾਡੇ ਕੋਲ ਅੱਜ, ਕਿੰਨੇ ਕਮਾਏ ਤੁਸੀਂ?
ਤੈਨੂੰ ਤਾਂ ਦੱਸਿਆ ਸੱਠ ਰੁਪਏ ਸਾਰੇ ਸੌ ਸਵੇਰ ਆ ਤਿੰਨ ਵੱਜ ਚੱਲੇ, ਚਾਰ ਵੱਜ ਗਏ।
ਸੱਠ ਰੁਪਈਏ। ਹੁਣ ਟਾਈਮ ਹੋ ਗਿਆ, ਰੱਬ ਤੁਹਾਡਾ ਭਲਾ ਕਰੇ, ਚਾਰ ਚਾਰ ਵੱਜ ਗਏ ਤੇ ਸੱਠ ਰੁਪਈਏ ਕਮਾਏ।
ਤੇ ਵੇਖੋ ਜੇ ਜੇ ਕਿਤੇ ਮਿਲ ਗਿਆ ਮਿਲ ਗਿਆ ਗੇੜਾ ਠੀਕ ਆ, ਨਹੀਂ ਤੇ ਇਹਨਾਂ ਠੱਠਾ ਨਹੀਂ ਗੁਜ਼ਾਰਾ ਕਰ।
ਨਹੀਂ ਮਿਲਿਆ ਤੇ ਅੱਛਾ ਬਾਬਾ ਜੀ ਇੱਦਾਂ ਵਾ, ਮੈਂ ਹੁਣ ਤੁਹਾਨੂੰ ਦੱਸਾਂ ਬਜ਼ੁਰਗ, ਇੱਦਾਂ ਵਾ ਕਿ ਮੈਂ ਝੂਠ ਬੋਲ ਕੇ ਤੁਹਾਨੂੰ ਇੱਥੇ ਲੈ ਕੇ ਆਇਆ, ਮੈਂ ਕਿਤੇ ਨਹੀਂ ਜਾਣਾ, ਮੈਂ ਸਿਰਫ ਤੁਹਾਡੀ ਮਦਦ ਕਰਨ ਵਾਸਤੇ ਤੁਹਾਨੂੰ ਲੈ ਕੇ ਆਇਆ, ਠੀਕ ਹੈ?
ਨਹੀਂ ਤੇ ਮੇਰੀ ਗੱਲ ਸੁਣ।
ਤੁਸੀਂ ਕੱਪੜੇ ਪਤਲੇ ਪਾਏ ਹੋਏ, ਠੰਡ ਲੱਗ ਲੱਗਦੀ ਪਈ ਸੀ। ਮੈਂ ਜਦੋਂ ਉੱਧਰੋਂ ਆ ਰਿਹਾ ਨਾ, ਮੈਂ ਤੁਹਾਨੂੰ ਦੇਖਿਆ ਤੁਸੀਂ ਠੰਡੇ ਸੀ, ਬਿਲਕੁਲ ਹੀ ਕੰਬਦੇ ਪਏ ਸੀ ਜਦੋਂ ਉੱਧਰੋਂ ਆ ਰਹੇ ਸੀ।
ਹਾਂ ਹਾਂ ਮੈਂ
ਮੈਨੂੰ ਮੈਂ ਤੁਹਾਡੇ ਕੱਪੜੇ ਦੇਖੇ, ਮੈਂ ਕਿਹਾ ਪਤਲੇ ਕੱਪੜੇ ਪਾ ਕੇ ਬਜ਼ੁਰਗ ਆ ਰਹੇ ਆ। ਫਿਰ ਤਾਂ ਤੁਹਾਨੂੰ ਮੈਂ ਪੁੱਛਿਆ ਸੀ, ਮੈਂ ਕਿਹਾ ਬਜ਼ੁਰਗੋ ਕੱਪੜੇ ਨਹੀਂ ਹੈਗੇ, ਤੁਸੀਂ ਮੈਨੂੰ ਕਿਹਾ ਜੇ ਹੁੰਦੇ ਤਾਂ ਮੈਂ ਗਰਮ ਨਾ ਪਾਉਂਦਾ।
ਮੈਂ ਮੈਂ ਹੂੰ ਕੌਣ
ਠੀਕ ਹੈ ਜੀ, ਹੈ ਹੈਗੇ ਨਹੀਂ ਸੀ ਨਾ ਸੀ।
ਹੈਗੇ
ਸੋ ਤੁਹਾਡੇ ਗੁਰੂ ਨੇ ਮੈਨੂੰ ਭੇਜਿਆ, ਤੁਹਾਡਾ ਗੁਰੂ ਬੇਅੰਤ ਹੈ, ਗੁਰੂ ਰਾਮਦਾਸ ਜਿਉਂਦਾ ਗੁਰੂ ਹੈ, ਉਹਨੇ ਮੈਨੂੰ ਭੇਜਿਆ ਤੁਹਾਡੇ ਵਾਸਤੇ, ਠੀਕ ਆ?
ਹੈ। ਦੇਖੋ ਜੇ
ਆਹ ਵੇਖੋ ਪਜਾਮਾ ਨਾ ਗਰਮ ਜੇ ਅੰਦਰੋਂ, ਇਹਦੇ ਨਾਲ ਤੁਹਾਨੂੰ ਬਾਬਾ ਜੀ ਠੰਡ ਨਹੀਂ ਲੱਗੂ, ਠੀਕ ਹੈ?
ਗਰਮੀਆਂ ਗਰਮੀਆਂ ਠੀਕ ਹੈ ਜੀ, ਠੀਕ ਹੈ ਮਹਾਰਾਜ, ਠੀਕ ਹੈ ਮਹਾਰਾਜ, ਜੋ ਕਹਤਾ ਸੱਚ ਹੈ।
ਆਹ ਪਾਓ ਪਹਿਲੇ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮ ਜੀ। ਇੱਕ ਮਿੰਟ ਬਾਬਾ ਜੀ, ਇੱਕ ਮਿੰਟ, ਆਹ ਉਠਣਾ ਤੁਹਾਡਾ ਪਜਾਮਾ ਇਹ ਆ ਗਏ।
ਹਾਂਜੀ
ਚਲੋ ਆਂਦੋ ਆਂਦੋ ਪਿਆਰਿਓ, ਧੰਨ ਗੁਰੂ ਰਾਮਦਾਸ ਜੀ। ਚਲੋ ਉੱਠ ਜਾਓ, ਖੜੇ ਹੋ ਜਾਓ।
ਠੀਕ।
ਆਹ ਸਵੈਟਰ ਪਾਓ, ਆਹ ਸਵੈਟਰ ਪਾਓ ਪਹਿਲੇ, ਫੜੋ ਸਵੈਟਰ ਪਾਓ।
ਚਲੋ ਮਹਾਰਾਜ, ਚਲੋ ਮਹਾਰਾਜ ਤੁਹਾਡਾ ਮਹਾਰਾਜ ਚਲੋ ਤੰਦਰੁਸਤੀ ਰੱਖੇ ਸੱਚੇ ਪਾਤਸ਼ਾਹ, ਮਹਾਰਾਜ ਭਲਾ ਕਰੇ।
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ।
ਉਹ ਚੜ੍ਹ
ਵਾਹਿਗੁਰੂ। ਬਾਬਾ ਜੀ ਹੁਣ ਤਾਂ ਨਹੀਂ ਠੰਡ ਲੱਗਦੀ ਹੈ?
ਨਹੀਂ ਨਹੀਂ ਨਹੀਂ, ਬੜਾ ਧੰਨਵਾਦ ਤੁਹਾਡਾ ਮਹਾਰਾਜ।
ਜੱਚਦੇ ਵੇ ਪੂਰੇ, ਪੂਰੇ ਜੱਚਦੇ, ਐਨਕ ਲਾ ਕੇ ਹੈ, ਬੂਟ ਪਾ ਲਓ ਆਪਣੇ।
ਹਾਂਜੀ ਹਾਂਜੀ
ਤੇ ਆਹ ਵੇਖੋ ਬਾਬੇ, ਇੱਧਰ ਕੋਈ ਸ਼ੀਸ਼ੇ ਵੇਖੋ, ਸ਼ੀਸ਼ੇ ਜਾਓ, ਵੇਖੋ ਸ਼ੀਸ਼ੇ, ਜੱਚਦੇ ਪਏ ਹੋ।
ਜੱਜ ਗਏ ਹੈ?
ਹਾਂਜੀ ਹਾਂਜੀ ਹਾਂਜੀ।
ਠੀਕ ਹੋ, ਚਲੋ ਬਹਿ ਜਾਓ। ਹੁਣ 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 ਤੁਹਾਨੂੰ ਠੰਡ ਨਹੀਂ ਲੱਗਦੀ ਹੈ?
ਨਹੀਂ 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 ਪਹਿਲਾਂ ਅਸੀਂ ਪਤਾ
ਪਹਿਲੇ ਇੱਕ ਲੱਗਦੀ ਸੀ, ਪਹਿਲੇ ਹੈਗੀ ਠੰਡ, ਹੁਣ ਤਾਂ ਨਹੀਂ ਲੱਗਦੀ?
ਚਲੋ ਤੁਸੀਂ ਕਿਸੇ ਤਰ੍ਹਾਂ ਲੈਣਾ ਚਲੋ ਬੜਾ।
ਨਹੀਂ ਬਾਬਾ ਜੀ, ਮੈਂ ਕੁਛ ਨਹੀਂ ਕੀਤਾ। ਇਹ ਤੁਹਾਡਾ ਗੁਰੂ ਬੜਾ ਬੇਅੰਤ ਹੈ। ਮੈਂ ਤੁਹਾਨੂੰ ਉਹੀ ਚੀਜ਼ ਕਹਿ ਰਿਹਾ ਨਾ, ਤੁਹਾਡਾ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਬੜਾ ਬੇਅੰਤ ਹੈ।
ਹਾਂਜੀ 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 ਹਾਂਜੀ
ਉਹਨੂੰ ਪਤਾ ਸੀ ਤੁਹਾਨੂੰ ਠੰਡ ਲੱਗ ਰਹੀ ਹੈ, ਪਤਾ ਸੀ ਨਾ ਉਹਨੂੰ।
ਲੱਗ ਰਹੀ। ਹਾਂਜੀ ਹਾਂਜੀ
ਮੈਂ ਤਾਂ ਮੈਂ ਤਾਂ ਆਪਣੇ ਕੰਮ ਜਾ ਰਿਹਾ ਸੀ, ਮੈਂ ਤੁਹਾਨੂੰ ਦੇਖਿਆ, ਤੁਹਾਨੂੰ ਦੇਖ ਕੇ ਵਾਪਸ ਮੁੜ ਆਇਆ।
ਹਾਂਜੀ। ਹੂੰ।
ਪਿਆਰਿਓ, ਗੁਰੂ ਰਾਮਦਾਸ ਜਿਉਂਦੇ ਗੁਰੂ ਨੇ, ਉਹ ਬੈਠੇ ਨੇ, ਜਿਉਂਦੇ ਨਾ ਉਹ, ਉਹ ਬੈਠੇ ਨੇ, ਉਹਨਾਂ ਨੂੰ ਪਤਾ ਮੇਰੇ ਗੁਰਸਿੱਖ ਨੂੰ ਠੰਡ ਲੱਗ ਰਹੀ ਹੈ।
ਜਿਉਂਦੇ ਜੀ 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 ਜਿਉਂਦੇ
ਸਾਡੇ ਕੋਲ ਨੋਟ ਹੈ, ਤੁਹਾਡੇ ਕੋਲ ਓਟ ਹੈ ਗੁਰੂ ਰਾਮਦਾਸ ਪਾਤਸ਼ਾਹ ਦੀ, ਠੀਕ ਹੈ ਨਾ।
ਹਾਂ।
ਅਸੀਂ ਕੁਛ ਨਹੀਂ ਕੀਤਾ। ਜੋ ਇਹ ਤੁਹਾਨੂੰ ਕੱਪੜੇ ਲੈ ਕੇ ਦਿੱਤੇ ਨਾ, ਇਹ ਮਾਲਕ ਨੇ ਸਾਨੂੰ ਡਿਊਟੀ ਲਾਈ ਹੈ ਮੇਰੀ ਕਿ ਨਿਰਵੈਰ ਤੂੰ ਜਾਣਾ ਹੈ ਤੇ ਜਿਹੜਾ ਗੁਰਸਿੱਖ ਮੇਰਾ ਪਿਆਰਾ ਹੈ, ਠੰਡ ਦਾ ਪਿਆ ਵਾ ਨਾ, ਜਿਹਨੂੰ ਠੰਡ ਲੱਗਦੀ ਉਹਨੂੰ ਦੇ ਦੇ।
ਜੀ। ਹੂੰ।
ਤੇ ਬਾਬਾ ਮੈਂ ਅੱਜ ਉਹੀ ਮੈਂ ਕੀਤਾ। ਮੇਰਾ ਕੋਈ ਇਹ ਕਹਿ ਲਓ ਕਿ ਮੇਰਾ ਧੰਨਵਾਦ ਕਰਨ ਦੀ ਲੋੜ ਨਹੀਂ, ਇਹ ਸ਼ੁਕਰਾਨਾ ਗੁਰੂ ਰਾਮਦਾਸ ਪਾਤਸ਼ਾਹ ਦਾ, ਠੀਕ ਹੈ ਨਾ।
ਤਾਂ ਠੀਕ ਹੈ, ਸ਼ੁਕਰ ਹੈ। ਹਾਂਜੀ
ਤੇ ਫੜੋ ਚਾਹ, ਫੜੋ ਆ ਚਾਹ ਪੀਓ ਵੀਰੇ, ਇਹ ਤੁਹਾਡੇ ਵਾਸਤੇ ਚਾਹ ਵਾ, ਚਾਹ ਪੀਓ।
ਠੀਕ ਹੈ।
ਨਾ ਭਾਈ ਬਿਸਕੁਟ ਨਾਲ ਦਿਓ, ਫੜ ਲਓ, ਫੜ ਲਓ ਕੱਪ ਫੜ ਲਓ ਬਾਬੇ, ਚਾਹ ਪੀਓ ਤੇ ਗਰਮ ਹੋ ਜਾਓ। ਤੇ ਬਾਬਾ ਜੀ ਮੈਂ ਕਿਤੇ ਨਹੀਂ ਜਾਣਾ, ਮੈਂ ਸਿਰਫ ਤੁਹਾਨੂੰ ਇੱਕ ਝੂਠ ਬੋਲਿਆ ਸੀ ਕਿ ਆਟੇ ਦੀ ਬੋਰੀ ਦੇ ਕੇ ਆਣੀ ਆ, ਹਨਾ।
ਨਹੀਂ ਤੁਸੀਂ ਦੇਖੋ ਜੀ, ਇਹਨਾਂ ਇਹ ਬੋਲਿਆ ਆਪਾਂ ਆ ਗਏ, ਤੁਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਕਿਹਾ?
ਤੇ ਹਾਂ ਆ ਗਏ ਨਾ ਤੁਸੀਂ। ਤੁਸੀਂ ਹੁਣ ਬੇਨਤੀ ਸੁਣੋ, ਇੱਕ ਮੈਂ ਹੋਰ ਮੈਂ ਬੇਨਤੀ ਕਰਨੀ ਆ। ਤੁਸੀਂ ਮੈਨੂੰ ਦੱਸੋ ਕਿੰਨੇ ਪੈਸੇ ਲਓਗੇ ਹੁਣ?
ਹਾਂਜੀ।
ਤੁਸੀਂ ਮੈਨੂੰ ਉੱਥੋਂ ਤੱਕ ਖਿੱਚ ਕੇ ਲੈ ਕੇ ਆਏ ਹੋ।
ਉਹ ਉਹ ਤੁਹਾਡੀ ਖੁਸ਼ੀ ਆ, ਆਪਾਂ ਕਹਿ ਮੂੰਹ ਨਹੀਂ ਮੰਗ ਸਕਦੇ, ਜੋ ਤੁਹਾਡੀ ਸਰਦਾ।
ਨਹੀਂ, ਅੱਛਾ ਅੱਛਾ, ਆ ਫੜੋ ਪਹਿਲੇ ਬਿਸਕੁਟ ਖਾਓ ਫਿਰ।
ਹਾਂਜੀ। ਜੋ ਤੁਹਾਡੀ ਸਰਦਾ ਉਹ ਆਪ- ਆਪੇ ਦੇ ਸਕਦੇ, ਆਪਾਂ ਮੂੰਹ ਨਹੀਂ ਮੰਗ।
ਹਾਂ ਆ ਫੜੋ। ਅੱਛਾ, ਤੁਸੀਂ ਮੇਰੇ ਕਹਿਣ ਤੇ ਆਏ ਹੋ, ਹੁਣ ਸਾਡਾ ਵੀ ਫਰਜ਼ ਬਣਦਾ ਨਾ ਤੁਹਾਨੂੰ ਕੀਰਤ ਦੇ ਦਈਏ, ਹਨਾ।
ਜੋ ਤੁਹਾਡੀ ਖੁਸ਼ੀ ਹੈ, ਜੋ ਤੁਹਾਡੀ ਖੁਸ਼ੀ ਹੈ।
ਹਾਂ ਚਲੋ ਦਿੰਦੇ ਤੁਹਾਨੂੰ, ਫੜੋ ਖਾਓ ਤੁਸੀਂ ਬਿਸਕੁਟ ਖਾਓ।
ਮਹਾਰਾਜ
ਧੰਨ ਗੁਰੂ ਰਾਮਦਾਸ ਜੀ।
ਮਹਾਰਾਜ ਬੜਾ ਬੇਅੰਤ ਆ, ਬਸ ਉਹਦੇ ਘਰ 'ਚ ਘਾਟਾ ਹੀ ਕੋਈ ਨਹੀਂ।
ਬਿਲਕੁਲ ਬੜੇ ਬੇਅੰਤ ਆ ਸਾਡੇ ਪਾਤਸ਼ਾਹ ਜੀ। ਜੀ ਮੈਂ ਤੁਹਾਨੂੰ ਕਹਿੰਦਾ ਬੜੇ ਬੇਅੰਤ ਆ ਸਾਡੇ ਗੁਰੂ ਰਾਮਦਾਸ ਪਾਤਸ਼ਾਹ। ਬਜ਼ੁਰਗੋ, ਤੁਹਾਡੀਆਂ ਅਸੀਸਾਂ ਚਾਹੀਦੀਆਂ, ਬਸ ਅਸੀਸਾਂ ਦਿਓ ਕਿ ਤੁਹਾਡੇ ਵਰਗਿਆਂ ਦੇ ਕੰਮ ਆ ਸਕੀਏ ਅਸੀਂ ਹੋਰ।
ਹਾਂਜੀ ਹਾਂਜੀ ਸਹੀ। ਹਾਂਜੀ। ਮਹਾਰਾਜ ਆਈਆਂ ਨੇ ਤੁਹਾਡੀ ਮਹਾਰਾਜ ਬੜੀ ਬੜੀ ਉਮਰ ਕਰੇ, ਸਾਨੂੰ ਇਹਨੂੰ ਜ਼ਿਆਦਾ ਮਹਾਰਾਜ ਵੀ ਵਾਧਾ ਕਰੇ, ਸਾਡੀ ਕਮਾਈ 'ਚ ਵਾਧਾ ਕਰੇ ਤੇ ਤੁਸੀਂ ਆਪੇ ਦਿੰਦੇ ਜੇ।
ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ, ਸ਼ੁਕਰ ਹੈ ਜੀ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਗੁਰੂ ਸਾਹਿਬ ਦਾ। ਬਿਲਕੁਲ ਬਿਲਕੁਲ ਜੀ, ਸ਼ੁਕਰ ਹੈ। ਅਸੀਂ ਕੌਮ ਦੇ ਕੰਮ ਆ ਸਕੀਏ, ਅਸੀਂ ਤੁਹਾਡੇ ਵਰਗੇ ਬਜ਼ੁਰਗਾਂ ਨੂੰ ਸਾਂਭ ਸਕੀਏ, ਇੰਨੀ ਕੁ ਮਹਾਰਾਜ ਸਾਨੂੰ ਮੱਤ ਦੇਣ, ਸੁਮੱਤ ਬਖਸ਼ਣ ਕੌਮ ਨੂੰ।
ਹਾਂਜੀ ਹਾਂਜੀ। ਚਲੋ।
ਤੇ ਹੁਣ ਤੁਹਾਨੂੰ ਮਾਇਆ ਦੇਣੀ ਆ, ਇਹ ਫੜੋ ਮਾਇਆ, ਠੀਕ ਹੈ। ਸੱਠ ਰੁਪਏ ਕਮਾਈ ਸੀ, ਇਹ ਤੁਹਾਡੇ ਕੋਲ ਮਾਇਆ ਆ ਗਈ ਹੈ, ਠੀਕ ਹੈ।
ਹਾਂਜੀ।
ਦਿਹਾੜੀ ਪੂਰੀ ਹੋ ਗਈ।
ਹਾਂ।
ਕਹਿ ਦਈਏ ਆਪਾਂ ਸਵਾਸ ਸਵਾਸ ਗੁਰੂ ਰਾਮਦਾਸ, ਬੋਲੋ ਸਵਾਸ ਸਵਾਸ ਗੁਰੂ ਰਾਮਦਾਸ, ਫਿਰ ਬੋਲੋ ਸਵਾਸ ਸਵਾਸ ਗੁਰੂ ਰਾਮਦਾਸ, ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਰਾਮਦਾਸ, ਗੁਰੂ ਰਾਮਦਾਸ, ਗੁਰੂ ਰਾਮ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮ, ਸਵਾਸ ਸਵਾਸ ਗੁਰੂ ਰਾਮ।
ਪਿਆਰਿਓ, ਤੁਹਾਡਾ ਗੁਰੂ ਬੇਅੰਤ ਹੈ, ਉਹਨੇ ਤੁਹਾਡੀ ਇਹ ਸੇਵਾ ਕੀਤੀ ਕਿਉਂਕਿ ਤੁਸੀਂ ਠਰਦੇ ਪਏ ਸੀ। ਮੈਂ ਫਿਰ ਦੱਸ ਰਿਹਾ, ਅਸੀਂ ਕੁਛ ਨਹੀਂ ਕੀਤਾ, ਠੀਕ ਹੈ ਸਿੰਘੋ। ਤੁਹਾਡਾ ਗੁਰੂ ਤੁਹਾਡੇ ਨਾਲ ਹੈ, ਅੰਗ ਸੰਗ ਹੈ, ਠੀਕ ਹੈ।
ਜੀ
ਤੁਸੀਂ ਬਸ ਅਸੀਸ ਦੇਣੀ ਬਜ਼ੁਰਗੋ ਕਿ ਅਸੀਂ ਕੌਮ ਦੇ ਕੰਮ ਆ ਸਕੀਏ, ਕੌਮ ਨੂੰ ਸੋਝੀ ਮਿਲੇ, ਸਾਡੇ ਬਜ਼ੁਰਗ ਜਿਹੜੇ ਰੁਲਦੇ ਪਏ ਨੇ ਅਸੀਂ ਇਹਨਾਂ ਦੀ ਬਾਂਹ ਫੜ ਸਕੀਏ।
ਹਾਂਜੀ। ਹਾਂ, ਹਾਂਜੀ, ਸਹਾਇਤਾ ਕਰੀਏ, ਸਹਾਇਤਾ
ਠੀਕ ਹੈ, ਤੁਸੀਂ ਇਹ ਚੀਜ਼ ਅਰਦਾਸ ਕਰਨੀ ਗੁਰੂ ਰਾਮਦਾਸ ਪਾਤਸ਼ਾਹ ਨੂੰ, ਜਿਵੇਂ ਅਸੀਂ ਸਾਡੇ ਸਹਾਈ ਹੋਏ ਆ, ਹੋਰ ਵੀ ਵੀਰ ਜਿਹੜੇ ਵੱਖੋ ਵੱਖਰੇ ਸ਼ਹਿਰਾਂ 'ਚ ਆ, ਉਹ ਵੀ ਆਪਣੇ ਆਪਣੇ ਸ਼ਹਿਰ ਦੇ ਵਿੱਚ ਜਿਹੜੇ ਬਜ਼ੁਰਗ ਆ ਉਹਨਾਂ ਦੇ ਸਹਾਈ ਹੋਣ ਸਾਨੂੰ ਦੇਖ ਕੇ, ਹਨਾ।
ਕਰਾਂ ਕਰਾਂਗੇ ਸਫਾਈ। ਹਾਂ, ਹਾਂਜੀ
ਕਿਸੇ ਬਜ਼ੁਰਗ ਨੂੰ ਧੱਕੇ ਨਾ ਖਾਣੇ ਪੈਣ, ਕਿਸੇ ਬਜ਼ੁਰਗ ਨੂੰ ਪੰਜਾਹ ਪੰਜਾਹ ਰੁਪਏ ਦੇ ਉੱਤੇ ਰਿਕਸ਼ੇ ਨਾ ਚਲਾਣੇ ਪੈਣ।
ਹਾਂਜੀ
ਸਾਡਾ ਪੰਜਾਬ, ਸਾਡਾ ਹੀ ਪਿੰਡ, ਸਾਡੇ ਬਜ਼ੁਰਗ, ਠੀਕ ਹੈ ਨਾ।
ਹਾਂਜੀ ਹਾਂਜੀ। ਹਾਂ,
ਇਹ ਚੀਜ਼ ਦੀ ਤੁਸੀਂ ਅਰਦਾਸ ਕਰਨੀ, ਬੇਨਤੀ ਕਰਨੀ। ਮੇਰੇ ਵਾਸਤੇ ਕੁਛ ਨਾ ਮੰਗਿਓ, ਮੈਨੂੰ ਕੁਛ ਨਹੀਂ ਚਾਹੀਦਾ, ਬਸ ਗੁਰੂ ਰਾਮਦਾਸ ਪਾਤਸ਼ਾਹ ਦੀ ਓਟ ਚਾਹੀਦੀ ਜਿਹੜੀ ਤੁਹਾਡੇ ਕੋਲ ਹੈ।
ਬੇਨਤੀ ਕਰ ਕਰਾਂਗੇ ਜ਼ਰੂਰ ਕਰ ਜ਼ਰੂਰ ਜੀ, ਜ਼ਰੂਰ।
ਠੀਕ ਹੈ ਜੀ, ਚਲੋ ਪਿਆਰਿਓ, ਠੀਕ ਹੈ ਜੀ।
ਹਾਂ,
ਹੁਣ ਤੁਸੀਂ ਨਿੱਘੇ ਹੋ ਗਏ ਨਾ, ਨਿੱਘੇ ਹੋ ਗਏ, ਠੰਡ ਤਾਂ ਨਹੀਂ ਲੱਗਦੀ?
ਹਾਂਜੀ ਹਾਂਜੀ। ਨਹੀਂ
ਚਲੋ ਪਿਆਰਿਓ, ਹੁਣ ਤੁਸੀਂ ਚਲੇ ਜਾਓ, ਠੀਕ ਹੈ ਜੀ।
ਠੀਕ
ਹਾਂ ਚਲੋ, ਆਪ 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 ਫੜ ਲਓ ਪਹਿਲੇ, ਤੁਸੀਂ ਰੱਖ ਲਓ ਉਹਦੇ 'ਚ। ਹੁਣ ਤੁਸੀਂ ਨਾ ਘਰ ਜਾਣਾ ਜੇ, ਬੇਨਤੀ ਹੈ, ਹੁਣ ਰਿਕਸ਼ਾ ਨਹੀਂ ਚਲਾਉਣਾ, ਠੀਕ ਹੈ।
ਠੀਕ ਹੈ, ਨਹੀਂ ਚਲੋ
ਸੱਠ ਰੁਪਏ ਉਹ ਤੇ ਉਹ ਵੀ ਪੈਸੇ ਆ ਗਏ, ਦਿਹਾੜੀ ਬਣ ਗਈ, ਹੁਣ ਘਰ ਜਾਓ, ਠੀਕ ਹੈ।
ਠੀਕ ਹੈ।
ਚਲੋ ਧੰਨ ਗੁਰੂ ਰਾਮਦਾਸ ਕਿਰਪਾ ਕਰਨ ਬਾਬਿਓ।
ਭਲਾ ਕਰੇ ਮਹਾਰਾਜ, ਤੁਹਾਡੀ ਬੜੀ ਬੜੀ ਉਮਰ ਕਰੇ।
ਚਲੋ ਠੀਕ ਹੈ ਪਿਆਰਿਓ, ਗੁਰੂ ਰਾਮਦਾਸ। ਚਲੋ ਠੀਕ ਹੈ ਪਿਆਰਿਓ, ਓਕੇ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ।